ਨੀ ਜਿੰਦੇ ਜਦੋਂ ਲੇਖਾ ਮੰਗਿਆ, ਤੈਨੂੰ ਕੋਈ ਨਹੀਂ ਜਵਾਬ ਅੱਗੇ ਆਉਣਾ। ਨੀ ਜਦੋਂ ਤੇਤੋਂ ਲੇਖਾ ਮੰਗਿਆ, ਨੀ ਜਿੰਦੇ ਕੋਈ ਨਾ ਜਵਾਬ ਅੱਗੇ ਆਉਣਾ, ਜਦੋਂ ਤੇਤੋਂ ਲੇਖਾ ਮੰਗਿਆ।
ਨਾ ਜਵਾਬ ਤੈਨੂੰ ਆਉਣਾ, ਜਦੋਂ ਤੈਥੋਂ ਲੇਖਾ ਮੰਗਿਆ। ਜਿੰਦੇ ਕੋਈ ਨਾ ਜਵਾਬ ਤੈਨੂੰ ਆਉਣਾ, ਜਦੋਂ ਤੈਥੋਂ ਲੇਖਾ ਮੰਗਿਆ।
ਤੇਰੇ ਸੰਗਿਆਂ ਸਾਥ ਨਹੀਂ ਜਾਣਾ, ਜਦੋਂ ਤੇਤੋਂ ਲੇਖਾ ਮੰਗਿਆ। ਤੇਰੇ ਸੰਗਿਆਂ ਸਾਥ ਨਹੀਂ ਦੇਣਾ, ਤੋ ਜਿੰਦੇ ਲੇਖਾ ਮੰਗਿਆ।
ਤੇਰਾ ਸਾਥ ਨਾ ਦੇਣਾ, ਜਦੋਂ ਤੈਥੋਂ ਲੇਖਾ ਮੰਗਿਆ। ਤੇਰੇ ਸੰਗਿਆਂ ਸਾਥ ਨਾ ਦੇਣਾ, ਜਦੋਂ ਤੈਥੋਂ ਲੇਖਾ ਮੰਗਿਆ।
ਤੇਰੇ ਨਾਲ ਨੀ ਕਿਸੇ ਨੇ ਜਿੰਦੇ ਜਾਣਾ, ਨੀ ਨਾਲ ਜਾਣਾ ਗੁਰੂਆਂ ਨੇ। ਜਿੰਦੇ ਨਾਲ ਨੀ ਕਿਸੇ ਨੇ ਤੇਰੇ ਜਾਣਾ, ਨਾਲ ਜਾਣਾ ਵਾਹਿਗੁਰੂ ਨੇ।
ਤੇਰੇ ਨਾਲ ਨਾ ਕਿਸੇ ਨੇ ਤੇਰੇ ਜਾਣਾ, ਨਾਲ ਜਾਣਾ ਗੁਰੂਆਂ ਨੇ। ਜਿਹਦੇ ਨਾਲ ਨਾ ਕਿਸੇ ਨੇ ਤੇਰੇ ਜਾਣਾ, ਨਾਲ ਜਾਣਾ ਗੁਰੂਆਂ ਨੇ।
ਅੱਜ ਮੀਰਾ ਜਿੱਤੀ, ਰਵਿਦਾਸ ਸਾਹਿਬ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਜਿੱਤਿਆ। ਇੱਕ ਨਿਰੰਕਾਰ, ਉਹਨੂੰ ਜਾਣਦੇ ਨਹੀਂ ਆਪ ਲੋਕ? ਮੈਂ ਬਿਲਕੁਲ ਜਾਣਦਾ ਹਾਂ, ਮੈਂ ਉਹਦੇ ਕਰਕੇ ਹੀ ਆਇਆ ਹਾਂ। ਮੇਰੇ ਨਿਰੰਕਾਰ ਦੀ ਗੱਲ ਹੀ ਪੂਰੀ ਨਹੀਂ ਚੱਲੀ। ਜੋ ਨਿਰੰਕਾਰ ਨੇ ਕਰਿਆ ਉਹ ਤਾਂ ਬੋਲ ਰਹੇ ਆ। ਕਹਾਣੀਆਂ, ਸਾਖੀਆਂ, ਢੋਲਕੀਆਂ ਵੱਜ ਰਹੀਆਂ, ਪਰ ਸਾਖੀ ਤੋਂ ਅੱਗੇ ਜਾਣਾ। ਕਿਹਦੇ ਨਾਮ ਪਰ ਚੱਲ ਰਹੀ, ਕੌਣ ਹੈ ਉਹ? ਉਹ ਸ੍ਰਿਸ਼ਟੀ ਦਾ ਮਾਲਕ। ਦੁਆਪਰ, ਤ੍ਰੇਤਾ, ਸਤਯੁਗ, ਕਲਯੁਗ, ਅੱਜ ਉਹਨੇ ਝੰਡੇ ਝੂਲ ਲਏ ਨਿਰੰਕਾਰ। ਉਹ ਚਾਰ ਯੁੱਗਾਂ 'ਚ ਮਰਿਆ ਨਹੀਂ, ਜੰਮਿਆ ਨਹੀਂ, ਡੁੱਬਿਆ ਨਹੀਂ, ਸੜਿਆ ਨਹੀਂ। ਅੱਜ ਹਾਜ਼ਰ ਦੋ ਯੁੱਗਾਂ ਤੋਂ ਚੱਲੀ। ਉਹ ਦੇਹਾਂ ਧਾਰ ਕੇ, ਮਹਾਪੁਰਸ਼ਾਂ ਦੇ ਰੂਪ ਧਾਰ ਕੇ ਆ ਰਹੀ ਹੈ ਤਾਕਤ, ਉਹ ਕੰਮ ਕਰ ਰਹੀ ਹੈ। ਇਹਨੂੰ ਜਾਣਨਾ ਤੇ ਜਣਾਉਣਾ ਬੜਾ ਜ਼ਰੂਰ ਲੋਕੋ। ਮੈਂ ਜਾਣਿਆ ਪਹਿਲਾਂ ਜ਼ਿੰਦਗੀ ਲਗਾਈ ਏ, ਤਾਂ ਹੀ ਜਾਣਿਆ ਪਹਿਲਾਂ ਜ਼ਿੰਦਗੀ ਲਗਾਈ ਏ।
ਤਾਂ ਹੀ ਜਾਣਿਆ ਪਹਿਲਾਂ ਜ਼ਿੰਦਗੀ ਲਗਾਈ ਏ, ਤਾਂ ਹੀ ਜਾਣਿਆ ਪਹਿਲਾਂ ਜ਼ਿੰਦਗੀ ਲਗਾਈ ਏ।
ਤੇਰੇ ਬਦਲੇ ਮੈਂ ਘਰ ਬਾਰ ਛੱਡਿਆ, ਤੇਰੇ ਬਦਲੇ ਮੈਂ ਮਾਪੇ ਛੱਡ ਤੇ, ਰੱਖਿਆ ਨਾ ਭੈਣ ਭਾਈਆਂ ਨੂੰ। ਤੂੰ ਐਵੇਂ ਨਾ ਮੈਨੂੰ ਮਿਲਿਆ ਏ, ਐਵੇਂ ਨਾ ਨੂੰ ਮਿਲਿਆ ਏ। ਮੈਂ ਜਿੰਦ ਵਾਰੀ ਤੇਰੇ ਤੋਂ, ਮੈਂ ਜਿੰਦ ਵਾਰੀ ਰੱਬਾ ਤੇਰੇ ਤੋਂ, ਆਏ ਅੱਜ ਤੂੰ ਬੋਲ ਰਿਓ, ਇਹ ਅੱਜ ਤੂੰ ਬੁਲਾਉਣਾ ਏ।
ਜਿੰਦ ਵਾਰੀ ਮੈਂ ਤੇਰੇ ਤੋਂ ਤਾਂ ਹੀ ਰੱਬਾ ਬੋਲ ਰਿਓ। ਜਿੰਦ ਵਾਰੀ ਮੈਂ ਤੇਰੇ ਤੋਂ ਤਾਂ ਹੀ ਰੱਬਾ ਬੋਲ ਰਿਓ।
ਕੰਨ ਛੱਡ ਕੇ ਨਾ ਜਾਵਾਂ ਮੈਂ, ਤੈਨੂੰ ਦਿਲੋਂ ਬੁਲਾਵਾਂ ਨਾ ਰੱਬਾ, ਤੂੰ ਸਵਾਸ ਦੇ ਰਿਓ ਮੈਨੂੰ ਹੁਣ ਜ਼ਿੰਦਗੀ ਦੇ ਰਿਓ, ਕੋਈ ਨਹੀਂ ਇਹ ਦੇ ਸਕਦਾ, ਜ਼ਿੰਦਗੀ ਦਿੰਦਾ ਏ, ਕੋਈ ਨਾ ਹੋਰ ਕੋਈ ਦੇ ਸਕਦਾ।
ਕੋਈ ਨਾ ਹੋਰ ਕੋਈ ਦੇ ਸਕਦਾ, ਜ਼ਿੰਦਗੀ ਦੇ ਹੋ, ਹੋਰ ਨਾ ਕੋਈ ਦੇ ਸਕਦਾ।
ਤੇਰੇ ਦੁਆਰੇ ਮੈਂ ਦਿਨ ਕੱਟਦਾ, ਤੇਰੇ ਦੁਆਰਿਆਂ ਤੇ ਦਿਨ ਕੱਟਦਾ।
ਤੇਰੇ ਦੁਆਰਿਆਂ ਤੇ ਦਿਨ ਕੱਟਦਾ, ਤੇਰੇ ਦੁਆਰਿਆਂ ਤੇ ਦਿਨ ਕੱਟਦਾ।
ਆਜ ਮਨ ਨਹੀਂ ਸੀ ਕਰਦਾ, ਪਰ ਫਿਰ ਮਨ ਵਾਲਾ ਆ ਜਾਂਦਾ, ਹੇ ਪਰਮਾਤਮਾ ਤੂੰ ਤਾਂ ਬਾਪ ਸਾਡਾ ਓਹਲੇ ਹੀ ਰੱਖ ਲੈਂਦੇ ਨੇ, ਇਹ ਤਾਂ ਲੰਗਰਾਂ 'ਚ ਇਹ ਵੱਡੇ ਵੱਡੇ ਡੀਜੇ ਲਾ ਕੇ ਫਿਰ ਅਸੀਂ ਨਾਟਕ ਕਰਦੇ ਹਾਂ, ਫਿਰ ਕਦੇ ਕੁਛ ਕਰਦੇ ਹਾਂ। ਇੱਥੇ ਸ਼ਾਂਤਮਈ ਵਾਲਾ ਮਾਹੌਲ ਹੋਣਾ ਚਾਹੀਦਾ ਹੈ। ਪੈਦਲ ਜਾਓ, ਪੈਦਲ ਆਓ, ਵਾਹਿਗੁਰੂ ਤੋਂ ਬਿਨਾਂ ਕੋਈ ਬਚਨ ਨਾ ਕਰੋ। ਇਹ ਮਾਹੌਲ ਏਦਾਂ ਦਾ ਹੋ ਜਾਣਾ ਚਾਹੀਦਾ ਹੈ। ਇਹ ਕਾਲ ਦਾ ਰੌਲਾ ਹੈ। ਛਕੋ ਛਕਾਓ, ਪਰ ਕੰਮ ਉਹ ਕਰੋ, ਗੱਲ ਉਹ ਕਰੋ ਜਿਹੜੀ ਵਾਹਿਗੁਰੂ ਤੱਕ ਜਾਵੇ ਨਾ। ਹੁਣ ਗੱਲਾਂ ਸਾਡੀਆਂ ਕਿਹੜੀਆਂ, ਕੋਈ ਚੰਗੀ ਗੱਲ ਤਾਂ ਨਹੀਂ, ਸਾਡੇ ਕੁਛ ਨਹੀਂ ਯਾਦ ਹੈ। ਸ਼ੱਕ ਹੈ ਲੋਕਾਂ ਨੂੰ। ਜਦੋਂ ਧਿਆਨ ਨਾਲ ਨਾਮ ਜਪਣਾ, ਸਿਮਰਨ ਕਰਨਾ, ਉਦੋਂ ਬਾਅਦ ਬਿਰਤੀ ਨੇ ਖੜਨਾ। ਜਿੱਦਣ ਬਿਰਤੀ ਜੁੜ ਗਈ, ਬਸ ਕਿੱਥੇ ਪਹੁੰਚ ਜਾਣਾ? ਹਰੀ ਦੇ ਦੁਆਰੇ ਤੇ, ਵਾਹਿਗੁਰੂ ਦੇ ਦੁਆਰੇ ਤੇ ਰਹਾਂਗੇ ਤੇ ਬੱਚੇ ਪਾਲਾਂਗੇ, ਕੋ ਰਹਾਂਗੇ। ਆ ਜਿਹੜੇ ਦੌੜੇ ਫਿਰਦੇ ਨੇ ਨਾ, ਮੇਰੇ ਬੱਚੇ, ਮੇਰੇ ਘਰ ਵਾਲੀ, ਮੇਰੇ ਮਕਾਨ, ਇਹ ਤਾਂ ਕਾਲ ਦੇ ਮਿੱਤਰ ਨੇ। ਇਹ ਤੁਹਾਡਾ ਸਾਥ ਕਿਵੇਂ ਦੇਣਗੇ? ਇਹਨਾਂ ਨਹੀਂ ਦੇਣਾ। ਆ ਸਾਨੂੰ ਚੱਕ ਚਕਾ ਕੇ ਤੂੰ ਬ੍ਰਹਮ ਗਿਆਨੀ ਹੈ, ਤੂੰ ਰੱਬ ਹੈ, ਮੂਹਰੇ ਕਰ ਲੈਣਾ। ਜਦੋਂ ਡਿੱਗੇ ਆ ਗਿਆ, ਉਹਨੇ ਤਾੜੀਆਂ ਮਾਰ ਕੇ ਭੱਜ ਜਾਣਾ। ਏਦਾਂ ਦਾ ਮਾਹੌਲ ਨਾ ਬਣਾਓ ਜਿਹੜਾ ਕਿ ਇਸ ਸਮੇਂ 'ਚ ਸਾਨੂੰ ਮਾਹੌਲ ਨੁਕਸਾਨ ਕਰ ਦੇਵੇ, ਰੱਬ ਨਾਲੋਂ ਦੂਰ ਕਰ ਦੇਵੇ। ਉਹੀ ਜਨਤਾ ਸਾਨੂੰ ਬੁਰਾ ਕਹਿਣ ਲੱਗੀ ਵੇ। ਉਹ ਮਾਹੌਲ ਬੱਚਿਆਂ ਨੇ ਬਣਾਇਆ, ਗੁਰੂ ਤੇਗ ਬਹਾਦਰ ਜੀ ਨੇ ਤਿਆਰ ਕੀਤਾ। ਮੈਂ ਸਭ ਕੁਛ ਮੰਨਦਾ, ਤੇਰੇ ਪੰਥ ਦੀਆਂ ਗੂੰਜਾਂ ਪੈ ਰਹੀਆਂ, ਪੈਂਦੀਆਂ ਰਹਿਣਗੀਆਂ, ਪਰ ਪੰਥ ਵਾਲਾ ਵਾਲੀ ਦੁਨੀਆ ਦਾ ਸਰਬੰਸ ਦਾਨੀ, ਪਰ ਸਾਡੇ ਤਾਂ ਯਾਦ ਹੀ ਵਿਰਲਿਆਂ ਦੇ ਹੋਣੇ ਨੇ। ਸਾਡੇ ਕੋਈ ਵਿਰਲੇ ਦੇ ਯਾਦ ਹੋਣਗੇ। ਹੁਣ ਵਾਲੀਆਂ ਪੀੜ੍ਹੀਆਂ ਨੂੰ ਫਰਕ ਪਿਆ ਆ, ਜਿਹੜੀਆਂ ਪਿੱਛੇ ਜਾ ਰਹੀਆਂ, ਇਹਦੇ ਵੀਹ ਪੱਚੀ ਸਾਲ ਤੱਕ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਹੈ ਕੀ ਤੇ ਹੋਇਆ ਕੀ, ਕਰਿਆ ਕਿੰਨੇ ਹੈ, ਖਤਮ ਹੈ।
ਇਹਨਾਂ ਨੂੰ ਗੁਰਮੁਖ ਕਹਿੰਦੇ ਆ। ਗੁਰਮੁਖ ਦਾ ਮਤਲਬ ਹੈ ਹਰਦਮ ਗੁਰੂ ਦੇ ਚਰਨਾਂ 'ਚ ਜੁੜਿਆ ਰਹਿੰਦਾ। ਫਾਲਤੂ ਗੱਲ, ਨਿੰਦਿਆ, ਚੁਗਲੀ ਕੋਈ ਨਹੀਂ ਕਰਦਾ, ਦਿਖਾਵਾ ਨਹੀਂ ਕਰਦਾ, ਕਿਸੇ ਨੂੰ ਸਤਾਉਂਦਾ ਨਹੀਂ। ਜਿਹੜਾ ਕਿਸੇ ਦਾ ਦਿਲ ਨਹੀਂ ਪਛਾਣਦਾ, ਸ਼ਕਲ ਤੋਂ ਨਹੀਂ ਪਛਾਣਦਾ, ਉਹਨੂੰ ਕਦੇ ਵੀ ਗੁਰਮੁਖ ਨਹੀਂ ਕਿਹਾ ਜਾ ਸਕਦਾ। ਗੁਰਮੁਖ ਕਿਸੇ ਨੂੰ ਕਦੇ ਨਹੀਂ ਸਤਾਉਂਦੇ। ਉਹ ਜੀ ਆਇਆ, ਉਹ ਬੈਠ ਭਾਈ ਭਗਤਾ, ਗੱਲ ਕੀ ਹੈ? ਅੱਜ ਕਹਿੰਦਾ ਜੇ ਕਿਤੇ ਡੇਰਾ, ਮਕਾਨ, ਕੋਠੀ, ਜ਼ਮੀਨ ਆ ਗਈ ਹੱਥ, ਉਹ ਕਹਿੰਦਾ ਰੱਬ ਵੀ ਨਹੀਂ, ਮੈਂ ਹੀ ਆ ਦੁਨੀਆ ਤੇ। ਇਹ ਗੱਲ ਸੂਬੇ ਨੇ ਕਹੀ, ਉਹਦੀ ਤਬਾਹੀ ਹੋ ਗਈ। ਜੇ ਹਰਨਾਕਸ ਨੇ ਕਹੀ, ਉਹਦੀ ਤਬਾਹੀ ਹੋ ਗਈ। ਜੇ ਔਰੰਗਜ਼ੇਬ ਨੇ ਕਹੀ, ਉਹਦੀ ਤਬਾਹੀ ਹੋ ਗਈ। ਠੀਕ ਹੈ, ਤੇ ਪਹੁੰਚੂਗਾ ਕਿਹੜਾ ਫਿਰ? ਹੁਣ ਉਹਨਾਂ ਨੂੰ ਭਗਤੀ ਵੀ ਮਿਲੀ, ਸਭ ਕੁਝ ਮਿਲਿਆ, ਫੇਰ ਵੀ ਉਹਦੇ ਪੈਰ ਕੱਢ ਕੇ ਰੱਖਤੇ ਉਹਨਾਂ ਦੇ, ਫੇਰ ਵੀ ਪਲਟ ਕੇ ਰੱਖਤੇ ਉਹ। ਤੇ ਤੁਸੀਂ ਆਪਾਂ ਕੀ ਸਮਝਦੇ ਆਪਣੇ ਆਪ ਨੂੰ? ਉਹ ਗੱਲ ਤਾਂ ਬਣਨੀ ਨਹੀਂ। ਉਹਨਾਂ ਦੇ ਝੰਡੇ ਝੂਲਦੇ, ਅੱਜ ਦੁਨੀਆ ਪੂਜ ਰਹੀ, ਅੱਜ ਦੁਨੀਆ ਮੰਨ ਰਹੀ, ਸਾਨੂੰ ਕਿਹਨੇ ਪੁੱਛਣਾ? ਮੈਂ ਤਾਂ ਚਾਹੁੰਦਾ ਨਹੀਂ ਸੀ ਵੀ ਦਸ ਮਿੰਟ ਵੀ ਲਾਵਾਂ ਨਾ। ਦੁੱਖ ਇਸੇ ਚੀਜ਼ ਦਾ, ਤੇਰੀ ਦਾਤਿਆ ਗੱਲ ਇੱਕ ਵੀ ਨਾ ਮੰਨਦੇ, ਤੇਰੀ ਮਾਲਕਾ ਇੱਕ ਵੀ ਨਾ ਮੰਨਦੇ।
ਤੇਰੀ ਦਾਤਿਆ ਗੱਲ ਇੱਕ ਵੀ ਨਾ ਮੰਨਦੇ, ਤੇਰੀ ਦਾਤਿਆ ਗੱਲ ਇੱਕ ਵੀ ਨਾ ਮੰਨਦੇ।
ਐਵੇਂ ਲੱਭਦਾ ਫਿਰਨਾ ਨਾ ਰੱਬ ਨੂੰ, ਰੱਬ ਰਹਿੰਦਾ ਸਭ ਦੇ ਦਿਲਾਂ ਵਿੱਚ। ਓਏ ਰੱਬ ਲੱਭਦਾ ਫਿਰਨਾ ਨਾ, ਸਾਰਿਆਂ ਦਿਲਾਂ ਦੇ ਵਿੱਚ ਵਸਦਾ।
ਰੱਬ ਲੱਭਦਾ ਫਿਰਨਾ ਨਾ, ਰੱਬ ਸਾਰਿਆਂ ਦਿਲਾਂ ਵਿੱਚ ਵਸਦਾ। ਰੱਬ ਲੱਭਦਾ ਫਿਰਨਾ ਨਾ, ਰੱਬ ਸਾਰਿਆਂ ਦਿਲਾਂ ਵਿੱਚ ਵਸਦਾ।
ਮਗਰ ਲੱਗਾ ਫਿਰਦਾ ਤੂੰ ਜਿਨ੍ਹਾਂ ਦੇਹਾਂ ਨੇ ਮੁੱਕ ਜਾਣਾ, ਮਗਰ ਲੱਗਿਆ ਫਿਰਦਾ ਤੂੰ ਦੇਹਾਂ ਨੇ ਮੁੱਕ ਜਾਣਾ।
ਮਗਰ ਲੱਗਿਆ ਫਿਰਦਾ ਤੂੰ, ਇਹਨਾਂ ਦੇਹਾਂ ਨੇ ਮੁੱਕ ਜਾਣਾ। ਮਗਰ ਲੱਗਿਆ ਫਿਰਦਾ ਤੂੰ, ਇਹਨਾਂ ਦੇਹਾਂ ਨੇ ਮੁੱਕ ਜਾਣਾ।
ਕਦੇ ਉਹਨੂੰ ਨਾ ਮਿਲਿਆ ਤੂੰ ਜਿਨ ਸਦਾ ਜਗਤ ਵਿੱਚ ਰਹਿਣਾ, ਉਹਨੂੰ ਨਾ ਮਿਲਦੀ ਨੀ ਜਿੰਦੜੀਏ ਜਗਤ ਵਿੱਚ ਰਹਿਣਾ।
ਉਹਨੂੰ ਨਾ ਮਿਲਿਆ ਤੂੰ ਜਿੰਦੜੀਏ ਸਦਾ ਜਗਤ ਵਿੱਚ ਰਹਿਣਾ। ਕਦੇ ਉਹਨੂੰ ਨਾ ਮਿਲਿਆ ਤੂੰ ਜਿਹਨੇ ਸਦਾ ਜਗਤ ਵਿੱਚ ਰਹਿਣਾ।
ਪ੍ਰਗਟ ਕੀਤਾ ਸੰਤਾਂ ਨੇ, ਪ੍ਰਗਟ ਕਰਿਆ ਸੰਤਾਂ ਨੇ, ਜਿਹੜਾ ਸਦਾ ਜਗਤ ਵਿੱਚ ਰਹਿੰਦਾ। ਪ੍ਰਗਟ ਕੀਤਾ ਗੁਰੂਆਂ ਨੇ, ਸਦਾ ਜਗਤ ਵਿੱਚ ਰਹਿੰਦਾ।
ਪ੍ਰਗਟ ਕਰਿਆ ਸੰਤਾਂ ਨੇ, ਜਿਹੜਾ ਸਦਾ ਜਗਤ ਵਿੱਚ ਰਹਿੰਦਾ। ਪ੍ਰਗਟ ਕਰਿਆ ਸੰਤਾਂ ਨੇ, ਜਿਹੜਾ ਸਦਾ ਜਗਤ ਵਿੱਚ ਰਹਿੰਦਾ।
ਪਿਆਰਿਓ, ਇਹਨੂੰ ਪ੍ਰਗਟ ਕਰਨਾ ਔਖਾ ਹੈ, ਇੱਥੇ ਦਿਮਾਗ ਤੇ ਖਿਆਲ ਜਾਣਾ ਔਖਾ ਹੈ। ਇਹਦਾ ਜਿਹਦਾ ਚਲਾ ਗਿਆ, ਮੈਂ ਬਉਰਾ ਸਭ ਖਲਕਤ ਬਉਰੀ, ਮੈਂ ਦੂਰੀ ਜਾਣਿਆ ਮੂਰਖ ਰੇ, ਮੈਂ ਤਾਂ ਬਹੁਤ ਦੂਰ ਜਾਣਦਾ ਰੱਬਾ, ਮੇਰੀ ਅੱਖ ਕਾਇਮ ਕਰ, ਮੇਰਾ ਦਿਲ ਕਾਇਮ ਕਰ, ਮੇਰੇ ਅੰਦਰ ਬੈਠ ਕੇ ਬੋਲ, ਮੈਂ ਤੇਰੀ ਆਵਾਜ਼ ਪਛਾਣ ਲਾਂਗਾ। ਸੱਪ ਆਪਣੇ ਭਾਈ ਨੂੰ ਆਪਣੀ ਆਵਾਜ਼, ਇੱਕ ਨਕਲੀ ਬੰਦਾ ਬੀਨ ਵਜਾਉਂਦਾ, ਉਹਦੀ ਆਵਾਜ਼ ਪਛਾਣ ਕੇ ਭੱਜ ਭੱਜ ਉਹਦੇ ਅੰਦਰ ਜਾਂਦਾ ਹੈ ਵੀ ਇਹਦੇ ਅੰਦਰ ਮੇਰੇ ਨਾਲ ਦਾ ਮੇਰਾ ਮਿੱਤਰ ਇਸ ਬੰਦੇ ਨੇ ਕਾਬੂ ਕਰਿਆ ਹੋਇਆ। ਐ ਬੰਦਾ ਬੀਨ ਦੇ ਅੰਦਰ ਮੈਨੂੰ ਵੀ ਕੀਰ ਲਿਆ, ਮੇਰੇ ਭਾਈ ਦੀ ਆਵਾਜ਼ ਮੈਨੂੰ ਵੀ ਜੋੜ ਲਿਆ ਇੱਧਰ। ਜਦੋਂ ਰੱਬ ਦੀ ਆਵਾਜ਼ ਆਉਂਦੀ, ਤੁਹਾਨੂੰ ਰਸਤਾ ਦਿੱਤਾ, ਗੁਰ ਸ਼ਬਦ ਮਿਲਿਆ, ਗੁਰ ਚਰਨੀ ਲੱਗੇ, ਉਸ ਦੀ ਆਵਾਜ਼ ਪਛਾਣ ਲਈ ਤੇ ਉਹਦੀ ਕਹਾਣੀ ਸੁਣ ਲਈ, ਉਹਦੀ ਸ਼ਾਂਤੀ, ਉਹਦਾ ਪਿਆਰ, ਉਹਦਾ ਸਤਿਕਾਰ ਬੜੇ ਪਿਆਰ ਨਾਲ, ਸ਼ਬਦਾਂ ਨਾਲ, ਸਿਮਰਨ ਨਾਲ ਆਪਣੇ ਨਾਲ ਲਿਜਾਂਦਾ। ਕੋਈ ਧੱਕਾ ਨਹੀਂ ਕਰਦਾ ਵੀ ਬੈਠੋ ਗੱਡੀ 'ਚ, ਉਹ ਕਹਿੰਦੇ ਪਿਆਰ ਨਾਲ ਬੈਠੋ, ਮੈਂ ਤੁਹਾਨੂੰ ਆਪਣੇ ਦੇਸ਼ ਲੈ ਜਾਊਂਗਾ। ਇਸੇ ਤਰ੍ਹਾਂ ਬੱਚੇ, ਗੁਰੂ ਸਾਹਿਬਾਨ ਨੇ, ਮਹਾਂਪੁਰਸ਼ਾਂ ਨੇ ਉੱਥੇ ਪਹੁੰਚ ਕੇ ਗੱਲ ਹੋਣੀ ਚਾਹੀਦੀ। ਕਹਾਣੀਆਂ ਤਾਂ ਸਾਰੀ ਆਪਾਂ ਸੁਣਾ ਕੇ ਲੰਘੀ ਜਾਂਦੇ ਹਾਂ। ਮਿਲੋ ਪਿਆਰਿਓ ਇੱਕ ਜਗਦੀ ਜੋਤ ਨੂੰ, ਜਿਹੜਾ ਮਿਲ ਗਿਆ ਉਹੀ ਗੁਰੂ ਦਾ ਚੇਲਾ ਹੈ। ਅਸੀਂ ਬੈਠੇ ਹਾਂ, ਜਦੋਂ ਕਿ ਗੱਲ ਥੱਲੇ ਰਹਿੰਦੀ, ਅੰਦਰ ਲਾਈਟ ਧੱਕਾ ਕਰਦੀ। ਉਹ ਪਿਆਰਿਆ, ਇਹਨੂੰ ਮੇਰੇ ਤੱਕ ਪਹੁੰਚਾ ਬੰਦੇ ਨੂੰ, ਇਹ ਤਾਂ ਬੰਦੇ ਇੱਥੇ ਹੀ ਰਹਿ ਜਾਣਗੇ। ਜਿਹੜੀ ਕਹਾਣੀ ਕਰੀ ਜਾਂ ਹੋਈ ਮੇਰੇ ਪਿਆਰਿਆਂ ਨਾਲ ਬੀਤੀ, ਉਹ ਮੈਂ ਜਾਣ ਜਾ। ਮਹਾਰਾਜ ਕਹਿੰਦੇ ਜਾਂ ਮੇਰੇ ਪਿਆਰੇ ਜਾਣਦੇ, ਜਾਂ ਮੇਰੇ ਪਿਆਰੇ ਜਾਣਦੇ ਤੇ ਜਾਂ ਮੈਂ ਜਾਣਦਾ, ਤੇ ਬਾਕੀ ਦੇ ਕਿਵੇਂ ਜਾਣਦੇ ਨੇ? ਉਹ ਜਿੰਨਾ ਦਿਲ ਲੱਗੀਆਂ ਉਹੀ ਜਾਣਦੇ, ਇਹ ਅਣਜਾਣ ਨਾ ਜਾਣਦੇ ਲੋਕੀ, ਇਹ ਅਣਜਾਣ ਨਾ ਜਾਣਦੇ ਲੋਕੀ।
ਇਹ ਅਣਜਾਣ ਨਾ ਜਾਣਦੇ ਲੋਕੀ, ਇਹ ਅਣਜਾਣ ਨਾ ਜਾਣਦੇ ਲੋਕੀ।
ਜਿਹੜਾ ਕਹਾਣੀ ਨੂੰ ਜਾਣ ਗਿਆ, ਉਹ ਸਭ ਕੁਝ ਛੱਡ ਬੈਠਾ। ਜਦੋਂ ਪੂਰਾ ਸਤਿਗੁਰ ਮਿਲ ਗਿਆ ਏ, ਸਭ ਕੁਝ ਭੁੱਲ ਗਿਆ ਏ। ਵਾਲੀ ਦੁਨੀਆ ਦਾ ਮਿਲ ਗਿਆ ਏ, ਸਭ ਕੁਝ ਛੱਡ ਬੈਠਾ। ਜਿਹਨੂੰ ਹੋ ਗਏ ਦੀਦਾਰੇ ਤੇਰੇ, ਨੂੰ ਹੋ ਗਏ ਦੀਦਾਰੇ ਤੇਰੇ।
ਉਹ ਸਭ ਕੁਝ ਛੱਡ ਬੈਠਾ ਜਿਹਨੂੰ ਹੋ ਗਏ ਦੀਦਾਰੇ ਤੇਰੇ। ਉਹ ਸਭ ਕੁਝ ਛੱਡ ਬੈਠਾ ਜਿਹਨੂੰ ਹੋ ਗਏ ਦੀਦਾਰੇ ਤੇਰੇ।
ਮੈਨੂੰ ਨਾਲ ਲੈ ਜਾਵੀਂ ਓਏ, ਮੈਨੂੰ ਛੱਡ ਕੇ ਨਾ ਜਾਵੀਂ ਸਾਹਿਬਾ, ਆਪਣੇ ਨਾਲ ਜਾਣਾ ਏ, ਛੱਡ ਕੇ ਨਾ ਜਾਵੀਂ ਸਾਹਿਬਾ।
ਨਾਲ ਲਿਜਾਣਾ ਏ, ਸਾਨੂੰ ਛੱਡ ਕੇ ਨਾ ਜਾਈਂ ਸਾਹਿਬਾ। ਨਾਲ ਲਿਜਾਣਾ ਏ, ਸਾਨੂੰ ਛੱਡ ਕੇ ਨਾ ਜਾਈਂ ਸਾਹਿਬਾ।
ਤੇਰੇ ਬਿਨਾਂ ਇੱਥੇ ਨਹੀਂ ਰਹਿ ਸਕਦੇ, ਤੇਰੇ ਬਿਨਾਂ ਨਿਤ ਸਾਡਾ ਕੁਝ ਨਾ, ਅਸੀਂ ਇਹ ਕੁਝ ਲੈਣਾ ਨਾ। ਸਦਾ ਰਹਿਣਾ ਚਰਨਾਂ ਤੇਰਿਆਂ ਵਿੱਚ ਅਸਾਂ, ਚਰਨਾਂ ਤੇਰਿਆਂ ਵਿੱਚ ਅਸਾਂ ਰਹਿ, ਚਰਨਾਂ ਤੇਰਿਆਂ ਵਿੱਚ ਅਸਾਂ।
ਰਹਿਣਾ ਚਰਨਾਂ ਤੇਰਿਆਂ ਵਿੱਚ, ਅਸੀਂ ਰਹਿਣਾ ਚਰਨਾਂ ਤੇਰਿਆਂ ਵਿੱਚ।